ਬੋਗਰ ਜ਼ਿਲ੍ਹੇ ਦੇ ਪਿੰਡ ਬੁੱਟਰ ਵਿੱਚ ਇੱਕ ਘਰ ਵਿੱਚ ਫਰਜੀ ਨਸ਼ਾ ਸ਼ਡਾਊ ਕੇਂਦਰ ਚਲਾਇਆ ਜਾ ਰਿਹਾ ਸੀ ਅਤੇ ਇਸ ਦੀ ਸੂਚਨਾ ਸਿਹਤ ਵਿਭਾਗ ਨੂੰ ਮਿਲਤੀ ਹੈ ਸਿਹਤ ਵਿਭਾਗ ਦੀ ਟੀਮ ਤੇ ਪੁਲਿਸ ਦੇ ਸਹਿਯੋਗ ਨਾਲ ਨਸ਼ਾ ਸ਼ਡਾਊ ਕੇਂਦਰ ਵਿੱਚ ਛਾਪੇਮਾਰੀ ਕੀਤੀ ਜਾਂਦੀ ਹੈ ਤੁਹਾਨੂੰ ਦੱਸ ਦਈਏ ਕਿ 60 ਨੌਜਵਾਨਾਂ ਦੀ ਉਸ ਨਸ਼ਾ ਸ਼ਡਾਊ ਕੇਂਦਰ ਵਿੱਚ ਭਰਤੀ ਸੀ ਜਾਣਕਾਰੀ ਦੇ ਮੁਤਾਬਕ ਨਸ਼ਾ ਸ਼ਡਾਊ ਕੇਂਦਰ ਦੇ ਮਾਲਕਾਂ ਵੱਲੋਂ ਤਸ਼ੱਦਦ ਉਹਨਾਂ ਨੌਜਵਾਨਾਂ ਤੇ ਕੀਤਾ ਜਾ ਰਿਹਾ ਸੀ ਜਿਨ੍ਹਾਂ ਦਾ ਇਸ ਨਸ਼ਾ ਸ਼ਡਾਊ ਕੇਂਦਰ ਵਿੱਚ ਇਲਾਜ ਚੱਲ ਰਿਹਾ ਸੀ ਸ਼ਹਿਰ ਦੇ ਪਾਰਕ ਦੀ ਟੀਮ ਤੇ ਪੁਲਿਸ ਦੇ ਸਹਿਯੋਗ ਨਾਲ ਉਹਨਾਂ ਨੌਜਵਾਨਾਂ ਨੂੰ ਨਸ਼ਾ ਛਡਾਊ ਕੇਂਦਰ ਵਿੱਚੋਂ ਆਜਾਤ ਕਰਵਾ ਕੇ ਉਹਨਾਂ ਦੇ ਪਰਿਵਾਰਾਂ ਤੱਕ ਪਹੁੰਚਾਇਆ ਗਿਆ ਨਸ਼ਾ ਛਡਾਊ ਕੇਂਦਰ ਮਾਲਕ ਮੌਕੇ ਤੋਂ ਫਰਾਰ ਨੇ ਪੁਲਿਸ ਨੇ 7 ਲੋਕਾਂ ਦੇ ਖਿਲਾਫ ਭਾਰਤੀ ਨਿਆਂ ਸੰਗਠਾ ਤਹਿਤ ਮਾਮਲਾ ਦਰਜ ਕਰ ਲਿਆ ਤੁਹਾਨੂੰ ਦੱਸ ਦਈਏ ਕਿ ਸੈਂਟਰ ਮਾਲਕ ਗੈਰੀ ਅਰੋੜਾ ਤੇ ਸਮਰਾਲਾ ਨਿਵਾਸੀ ਕਰਤਾਰ ਸਿੰਘ ਅਤੇ ਅਜੇ ਕੁਮਾਰ ਸਮੇਤ 7 ਲੋਕਾਂ 'ਤੇ ਖਾਣਾ ਬਦਨੀ ਕਲਾਂ ਦੇ ਵਿੱਚ ਮਾਮਲਾ ਦਰਜ ਕਰ ਲਿਆ ਗਿਆ ਪਾਲ ਲਈ ਵਕਫਾ ਵਕਫਾ ਟੀਮਾਂ ਬਣਾ ਕੇ ਚ ਬਿਮਾਰੀ ਕੀਤੀ ਚੱਲੀ ਹੈ ਅੱਜ ਮੈਂ ਇਸ ਕਰਕੇ ਇਹ ਪ੍ਰੈਸ ਕਾਨਫਰੰਸ ਰੱਖੀ ਜੀ ਵੀ ਸਾਡੇ ਇਥੇ ਥਾਣਾ ਬਦਨੀ ਦੇ ਏਰੀਏ ਚ ਪਿੰਡ ਬੁੱਟਰਕਲਾ ਉੱਚ ਇੱਕ ਨਜਾਇਜ਼ ਜਿਹੜਾ ਉਹ ਹੈਸ਼ਡਾਊ ਕੇਂਦਰ ਚੱਲਦਾ ਸੀ ਜਿਹਦੀ ਸੂਚਨਾ ਮਾਨ ਜੋਗੇ ਡੀਸੀ ਸਾਹਿਬ ਮੋਗਾ ਨੂੰ ਮਿਲਿਸੀ ਉਹਨਾਂ ਨੇ ਆਪਣੀ ਟੀਮ ਨਾਲ ਲੈ ਕੇ ਨਾਲ ਡਾਕਟਰ ਸਾਹਿਬ ਦੀ ਟੀਮ ਲੈ ਕੇ ਉਥੇ ਉਹਨਾਂ ਨੇ ਰੇਡ ਕੀਤਾ ਸੀ ਜਿਨ੍ਹਾਂ ਨੂੰ ਚੈੱਕ ਕੀਤਾ ਸੀ ਤੇ ਨਾਲ ਉਥੇ ਸਾਰੇ ਪੁਲਿਸ ਪਾਰਟੀ ਸਾਡੇ ਮੁੱਖ ਸਥਾਨ ਜਿਹੜੇ ਵਿਦਨੀ ਕਲਾ ਸੀ ਉਹਦੇ ਵਿੱਚ ਉਹਨਾਂ ਨੂੰ ਕੁੱਲ 60 ਦੇ ਕਰੀਬ ਜਿਹੜੇ ਸੀਗੇ ਉਹ ਵਿਅਕਤੀ ਉਥੇ ਨਸ਼ਾ ਡਕੂ ਕੇਂਦਰ ਚੋਂ ਹਾਜ਼ਰ ਮਿਲੇ ਸੀ ਤੇ ਜਿਨ੍ਹਾਂ ਦੇ ਵਿੱਚ ਜਿਹੜੇ ਜ਼ਿਆਦਾ ਸੀਗੇ ਇਹਦੇ ਵਿੱਚ ਨਸ਼ੇ ਦੇ ਵਿੱਚ ਬਦਲਦਲ ਜਿਹਾ ਫਸਿਆ ਹੋਇਆ ਉਹਨਾਂ ਨੂੰ ਕਰੀਬ 27 ਬੰਦਿਆਂ ਨੂੰ ਉਹਨਾਂ ਨੇ ਜਿਹੜਾ ਸਾਡਾ ਸਰਕਾਰੀ ਸੈਂਟਰ ਦੇ ਨੇੜੇ ਉਹਦੇ ਵਿੱਚ ਉਹਨਾਂ ਨੇ ਦਾਖਲ ਕਰਵਾਇਆ ਬਾਕੀਆਂ ਨੂੰ ਉਹਨਾਂ ਦੇ ਪਰਿਵਾਰ ਬੁਲਾ ਕੇ ਤੇ ਉਹਨਾਂ ਨੂੰ ਘਰੋ ਘਰੀ ਭੇਜਿਆ ਉਹਦੇ ਵਿੱਚ ਬਾਅਦ ਤੇ ਇਹਨਾਂ ਨੂੰ ਇਹ ਸੂਚਨਾ ਮਿਲੀ ਸੀ ਵੀ ਇਹਨਾਂ ਦੀ ਬਹੁਤ ਕੁੱਟਮਾਰ ਕਰਕੇ ਤੇ ਤਸ਼ੱਦਦ ਗਿਆਤ ਨਾਮ ਇਹ ਮੁੰਡਿਆਂ ਆਫੇ ਅੱਤੇ ਕਰ ਕੀਤਾ ਜਾ ਰਿਹਾ ਸੀ ਉਹਨਾਂ ਦੇ ਵਿੱਚ ਵਿੱਚੋਂ ਜਿਹੜਾ ਇੱਕ ਸਾਡੇ ਬਰਿੰਦਰਪਾਲ ਸਿੰਘ ਸੀ ਜੇ ਮੋਗੇ ਦੇ ਇਹਨਾਂ ਦਾ ਅਸੀਂ ਬਿਆਨ ਲਿਖ ਕੇ ਉਸ ਜਿਹੜੇ ਗੈਰ ਕਾਨੂੰਨੀ ਇਹ ਧੰਦਾ ਚਲਾ ਰਹੇ ਸੀ ਉਹਨਾਂ ਦੇ ਖਿਲਾਫ ਅਸੀਂ ਕਾਰ ਵੀ ਕੀਤੀ ਹੈ ਜਿਨ੍ਹਾਂ ਦੇ ਵਿੱਚ ਜਿਹੜੇ ਮੁੱਖ ਜਿਹੜੇ ਦੋਸ਼ੀ ਨੇ ਉਹ ਅਜੇ ਕੁਮਾਰ ਇਹ ਸਮਰਾਲੇ ਦੇ ਆ ਤੇ ਇੱਕ ਸੰਜੀਵ ਰੋੜਾ ਮੋਗੇ ਦਾ ਤੇ ਅਜੇ ਕੁਮਾਰ ਦਾ ਪਰਿਵਾਰ ਆ ਉਹਨਾਂ ਦੇ ਵਿੱਚ ਜਗENDER ਸਿੰਘ ਉਹਦੇ ਫਾਦਰ ਨੇ ਤੇ ਕਰਤਾਰ ਸਿੰਘ ਉਹਦਾ ਬਰਦਰ ਆ ਇਹ ਇਹਨਾਂ ਨੇ ਉੱਥੋਂ ਆ ਕੇ ਇੱਕ ਆਪਣਾ ਅੱਡਾ ਬਣਾ ਕੇ ਜਿੱਥੇ ਲੋਕਾਂ ਨੂੰ ਜਿਹੜਾ ਇਸ ਤੋਂ ਪੈਸੇ ਲੈ ਕੇ ਤੇ ਇਹ ਇਹਦੀ ਆਰਟ ਦੇ ਵਿੱਚ ਲੋਕਾਂ ਦੀ ਕੁੱਟਮਾਰ ਕਰਦੇ ਸੀਗੇ ਤੇ ਇਹਦੇ ਵਿੱਚ ਜਦੋਂ ਅਸੀਂ ਇਹਨਾਂ ਦੇ ਪਿਛਲੇ ਦਿਨਾਂ ਦੇ ਵਿੱਚ ਅਸੀਂ ਜਿਹੜੇ ਚਾਰ ਵਿਅਕਤੀ ਜਿਹੜੇ ਅਸੀਂ ਇਹਨਾਂ ਦੇ ਮੇਨ ਜਿਹੜੇ ਮੁੱਖ ਦੋਸ਼ੀ ਸੀਗੇ ਉਹ ਗ੍ਰਿਫਤਾਰ ਕਰ ਲਏ। ਉਹਨਾਂ ਦੇ ਵਿੱਚ ਅਜੀਤ ਕੁਮਾਰ ਹੈ। ਇੱਕ ਇਹਦਾ ਬ੍ਰਦਰ ਹੈਗਾ ਕਰਤਾਰ ਸਿੰਘ ਇਹਦੇ ਫਾਦਰ ਨੇ ਜਗਿੰਦਰ ਸਿੰਘ ਤੇ ਇੱਕ ਮਨਦੀਪ ਸਿੰਘ ਜਿਹੜਾ ਸੀ ਉਹ ਲਗਾਣਾ ਦਾ ਹੈਗਾ ਇਹ ਚਾਰ ਬੰਦਾਂ ਨੂੰ ਗ੍ਰਫਤਾਰ ਕਰਕੇ ਜਿਹੜਾ ਅਸੀਂ ਉਹ ਪੇਸ਼ ਅਦਾਲਤ ਕਰ ਰਹੇ ਹਾਂ ਤੇ ਇਹਨਾਂ ਦਾ ਜਿਹੜਾ ਪੁਰਾਣਾ ਰਿਕਾਰਡ ਹੈ ਉਹ ਵੀ ਕਾਫੀ ਮਤਲਬ ਕ੍ਰਿਮੀਨਲ ਹੈ ਕਿ ਕਿ ਇਹਨਾਂ ਦੇ ਦੇ ਫਾਦਰ ਜਿਹੜਾ ਕਰਤਾਰ ਸਿੰਘ ਹੈਗਾ ਇਹ ਦੇ ਖਿਲਾਫ ਵੀ ਮਕਦਮਾ ਦਰਜ ਹੈ ਇਹਦੇ ਫਾਦਰ ਜਗਿੰਦਰ ਦੇ ਖਿਲਾਫ ਵੀ ਤਿੰਨ ਚਾਰ ਮਕਦਮੇ ਨੇ ਤੇਰਾ ਅਜੇ ਆ ਉਹਦੇ ਖਿਲਾਫ ਵੀ ਕਰੀਬ ਚਾਰ ਦੇ ਨੇੜੇ ਮਕਦਮੇ ਦਰਜ ਨੇ ਜਿਨ੍ਹਾਂ ਦੇ ਵਿੱਚ ਐਨਡੀਪੀਐਸ ਐਕਟ ਦੇ ਮਕਦਮੇ ਵੀ ਹੈਗੇ ਆ ਤੇ ਅਸਲ ਵੀ ਇਹਨਾਂ ਕੋ ਕੋ ਬਰਾਮਦ ਹੋਇਆ ਮਤਲਬ ਉਥੋਂ ਇਹ ਸਾਫ ਦਿੰਦਾ ਵੀ ਇਹ ਜਿਹੜਾ ਇਹ ਕ੍ਰਿਮੀਨਲ ਨੇਚਰ ਦੇ ਆਦਮੀ ਸੀ ਜਿਨ੍ਹਾਂ ਨੇ ਇੱਥੇ ਆ ਕੇ ਅੱਡਾ ਬਣਾ ਕੇ ਤੇ ਲੋਕਾਂ ਨੂੰ ਕੁੱਟਮਾਰ ਕਰਕੇ ਉਹਨਾਂ ਤੋਂ ਪੈਸੇ ਲੈ ਰਹੇ ਸੀ ਇਕੱਲੇ ਦੇ ਤੋਂ ਨਾ ਚਾਹਦਾ ਸੀ ਪੰਜ ਮਿੰਟ ਇਹ ਪਰ ਕਿਸ ਤੋਂ ਕਿ ਪੰਜ 6 ਮਹੀਨੇ ਪਹਿਲਾਂ ਦਾ ਇੱਥੇ ਉਹਨਾਂ ਨੇ ਇੱਕ ਕਿਰਾਏ ਤੇ ਮਕਾਨ ਲੈ ਕੇ ਉਹ ਉਹਦੇ 'ਚ ਸੈਂਟਰ ਚਾਲੂ ਕੀਤਾ ਸੀ ਇਹਨਾਂ ਦੇ ਕੋਲ ਵੀ ਬ੍ਰਾਂਚ ਬਣਾ ਕੇ ਉਹਨਾਂ ਨੇ ਕੰਟੈਕਟ ਸੀ ਸੀ ਇਸ ਤਰ੍ਹਾਂ ਇਹ ਨਾਲ ਹੀ ਕੋਈ ਹੋਰ ਵੀ ਰਾਜਵੀ ਹੈ ਨਹੀਂ ਅੱਜ ਅੱਛੀ ਜੀ ਨਹੀਂ ਇੱਥੇ ਬਿਖੋ ਆਪਣੇ ਏਰੀਆ ਦੇ ਵਿੱਚ ਇਹੀ ਬੰਦੇ ਸੀ ਜਿਹਨਾਂ ਦੇ ਅਸੀਂ ਇਹਨਾਂ ਦੇ ਨਾਲ ਇੱਕ ਸੰਬੰਧਿਤ ਇੱਕ ਲਿਧਾਣੇ ਦੇ ਵਿੱਚ ਇੱਕ ਰਪਾਲੋਂ ਪਿੰਡ ਦੇ ਵਿੱਚ ਵੀ ਇੱਕ ਸੈਂਟਰ ਚੱਲਦਾ ਜਿਹਨੂੰ ਇੱਕ ਪ੍ਰਤਾ ਬਾਬਾ ਚਲਾਉਂਦਾ ਉੱਥੋਂ ਵੀ ਅਸੀਂ ਦੋ ਬੰਦੇ ਜਿਹੜੇ ਉਹ ਬਰਾਮਦ ਕਰਾਏ ਸੀਗੇ ਤੇ ਅਸੀਂ ਉਹ ਉਹ ਵੀ ਜਿਹੜਾ ਇਸ ਕੇਸ ਦੇ ਵਿੱਚ ਜਿਹੜਾ ਦੋਸ਼ੀ ਨਾਮਜ਼ਦ ਕੀਤਾ ਸਰ ਇਹ ਜਿਹੜੀ ਜਾਗਰੀ ਇਹ ਵੀ ਇੱਕ ਜਿਹੜੇ ਬੰਦੇ ਤੁਸੀਂ ਮੈਸੇਜ ਆਪ ਦੇ ਦਿੱਤੇ ਚੁੜਾਈ ਸੀਗੇ ਵਾਜੂਨ ਨੂੰ ਕੁਛ ਦਿਨ ਹੋ ਜਾਣਾ ਕੋਗ੍ਰੈਫੀ ਕੀਤਾ ਗਿਆ ਸੀ ਇਹ ਸਮਝਦੇ ਕਿ ਉਹਨਾਂ ਨੂੰ ਕਿਡਨਾਪ ਕੀਤਾ ਗਿਆ ਸੀ ਉਹਨਾਂ ਨੂੰ ਇੱਥੋਂ ਲੈ ਕੇ ਛੁਡਾਇਆ ਸੀ ਉਹਨਾਂ ਦੇ ਕੋਲੋਂ ਕੁਝ ਆਪ ਵੀ ਛੁੱਟ ਕੇ ਆ ਗਈ ਸੀ ਉਹਨਾਂ ਦੇ ਵਿੱਚ ਕੋਈ ਗੁਰਪ੍ਰੀਤ ਜੱਸਾ ਹੈਗਾ ਜਿਹੜਾ ਮਰਿੰਡੇ ਦਾ ਉਹ ਵੀ ਸਾਡੇ ਕੋਲੇ ਆਏ ਸੀ ਅਸੀਂ ਉਹਨਾਂ ਦੇ ਮੈਡੀਕਲ ਕਰਵਾਏ ਆ ਉਹਨਾਂ ਨੂੰ ਅਸੀਂ ਬਾਹਰ ਇਹਨਾਂ ਨੇ ਗੱਡੀਆਂ ਖੜੀਆਂ ਕੀਤੀਆਂ ਸੀਗੀਆਂ ਮੋਗਾ ਰੋਡ ਦੇ ਉੱਤੇ ਉੱਥੇ ਇਹਨਾਂ ਨੂੰ ਚੁੜਾ ਕੇ ਤੇ ਗੱਡੀਆਂ ਤੇ ਫਿਰ ਲੈ ਗਏ ਸੀ ਕੁਝ ਲੜਕੇ ਦੀ ਮੌਤ ਵੀ ਹੋਈ ਸੀ ਇਹ ਉਹ ਵੀ ਸੂਚਨਾ ਸਾਨੂੰ ਉਹਨਾਂ ਨੇ ਦਿੱਤੀ ਸੀ ਜੇ ਪਾਟੇ ਦੇ ਬਾਰੇ ਪਰ ਉਹਨਾਰੇ ਸਾਨੂੰ ਐ ਤੱਕ ਪੂਖਤਾ ਐਡਰੈਸ ਨਹੀਂ ਮਿਲ ਸਕੇ ਵੀ ਇਹਨਾਂ ਕੋਈ ਐਡਰੈਸ ਹੋਵੇ ਤੇ ਉਹਨਾਂ ਦੇ ਪਰਿਵਾਰ ਕੋਲੇ ਪਹੁੰਚ ਕੇ ਤੇ ਉਹਨਾਂ ਦੀ ਜਿਹੜੀਆਂ ਮੌਤਾਂ ਬਾਰੇ ਜਾਣਕਾਰੀਆਂ ਫਿਰ ਕੀਤੀ ਜਾਵੇ ਜੇ ਇਸ ਬਾਰੇ ਸਾਨੂੰ ਕਲੀਅਰ ਨਹੀਂ ਹੋਇਆ ਜਦ ਹੋਇਆ ਤਾਂ ਉਹਦੇ ਬਾਰੇ ਸਾਨੂੰ ਮੁੱਫਰ ਦੱਸੋ ਕਿ ਕਿੱਨੇ ਜਾਣ ਦੇ ਗਲਾਮਾਬਾਦ ਸਿੱਧਾ ਤੇ ਹੁਣ ਤੱਕ ਕਰੀਬ 19% ਜਿਹੜੇ ਵਿਕੀ ਜਿਹੜੇ ਸੀ ਉਹ ਸਾਡੇ ਕਿਊਸ ਸ਼ਾਮ ਲਗੇ ਸਾਰੇ ਫੜੇ ਗਏ ਨਹੀਂ 4 ਆਦਮੀ ਫੜੇ ਗਏ 4 ਆਦਮੀਆਂ ਸੀ ਜਿਹਨੇ ਮੇਨ ਮੁਖ ਦੋਸ਼ੀ ਸੀ ਉਹ ਫੜੇ